ਇਹ ਕਹਾਣੀ ਹੈ ਮੀਨਾਕਸ਼ੀ ਦੀ ਤੇ ਅ, ਇਹ ਸਾਨੂੰ ਇੱਕ ਬੜੀ ਖਾਸ ਗੱਲ ਯਾਦ ਕਰਾਉਂਦੀ ਹੈ ਕਿ ਜ਼ਿੰਦਗੀ 'ਚ ਹਾਰਦਾ ਉਹੀ ਹੈ ਜੋ ਕੋਸ਼ਿਸ਼ ਕਰਨੀ ਛੱਡ ਦਿੰਦਾ ਹੈ।
ਹਾਂਜੀ, ਬਿਲਕੁਲ।
ਤੇ ਮੀਨਾਕਸ਼ੀ ਉਹ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਤੋਂ ਸੀ। ਹਾਲਾਤ ਕਾਫੀ ਔਖੇ ਸਨ, ਪਰ ਵੇਖੋ ਉਸ ਦਾ ਸਾਰਾ ਧਿਆਨ, ਸਾਰਾ ਜ਼ੋਰ ਸਿਰਫ ਪੜ੍ਹਾਈ ਤੇ ਸੀ।
ਹੂੰ।
ਮਤਲਬ ਇਲਾਜ ਹੋਵੇ, ਕੱਪੜੇ ਹੋਣ, ਇਹ ਚੀਜ਼ਾਂ ਬਾਅਦ 'ਚ, ਪਹਿਲਾਂ ਪੜ੍ਹਾਈ। ਆਓ ਅ, ਇਸ ਸਫ਼ਰ ਨੂੰ ਥੋੜਾ ਹੋਰ ਨੇੜਿਓਂ ਜਾਣੀਏ।
ਬਿਲਕੁਲ, ਤੇ ਇਹ ਸ਼ੁਰੂਆਤ ਹੀ ਬੜੀ ਅਹਿਮ ਹੈ। ਮਤਲਬ ਜਦੋਂ ਸਾਧਨ ਘੱਟ ਹੋਣ ਨਾ, ਤਾਂ ਸਿਰਫ ਪੜ੍ਹਾਈ ਤੇ ਧਿਆਨ ਦੇਣਾ, ਇਹ ਆਪਣੇ ਆਪ 'ਚ ਇੱਕ ਵੱਡਾ ਫੈਸਲਾ ਹੁੰਦਾ ਹੈ।
ਹਾਂਜੀ, ਇੱਕ ਤਰ੍ਹਾਂ ਨਾਲ ਹਾਲਾਤਾਂ ਨਾਲ ਲੜਨ ਦਾ ਤਰੀਕਾ।
ਸਹੀ ਗੱਲ।
ਫਿਰ ਆਇਆ ਸਾਲ ਦੋ ਹਜ਼ਾਰ ਉੱਨੀ, ਆਇਲਸ ਕੀਤੀ ਤੇ ਸੱਤ ਬੈਂਡ। ਇਹ ਤਾਂ ਵੱਡੀ ਗੱਲ ਸੀ।
ਬਹੁਤ ਵੱਡੀ ਗੱਲ।
ਪਰ
ਪਰ ਉਹੀ ਗੱਲ, ਪਰਿਵਾਰ ਕੋਲ ਪੈਸੇ ਨਹੀਂ ਸਨ ਕਿ ਬਾਹਰ ਭੇਜ ਸਕਣ, ਤੇ ਉੱਤੋਂ ਰਿਸ਼ਤੇਦਾਰਾਂ ਦਾ ਦਬਾਅ।
ਹੂੰ
ਤਾਂ ਕਿ ਕਈ ਵਾਰੀ ਅਸੀਂ ਕਾਬਲੀਅਤ ਨੂੰ ਕਿਵੇਂ ਨਜ਼ਰਅੰਦਾਜ਼ ਕਰ ਦਿੰਨੇ ਆ।
ਸਹੀ, ਪਰ ਮੀਨਾਕਸ਼ੀ ਨੇ ਤਾਂ ਆਪਣਾ ਰਾਹ ਆਪ ਬਣਾਉਣਾ ਸੀ। ਖੈਰ, ਵਿਆਹ ਦੀ ਗੱਲ ਤੁਰੀ, ਮੁੰਡਾ ਆਸਟ੍ਰੇਲੀਆ 'ਚ ਸੀ।
ਅੱਛਾ।
ਪਰ ਲੱਗਦਾ ਹੈ ਇਹ ਸਿਰਫ ਬਾਹਰ ਜਾਣ ਦੀ ਇੱਕ ਅ, ਸਕੀਮ ਜਿਹੀ ਸੀ। ਵਿਆਹ ਹੋ ਗਿਆ, ਵੀਜ਼ਾ ਲੱਗ ਗਿਆ।
ਹੂੰ।
ਤੇ ਫਿਰ ਫਿਰ ਰਵੱਈਆ ਬਦਲ ਗਿਆ। ਮੁੰਡੇ ਵਾਲਿਆਂ ਨੇ ਕਿਹਾ, ਤੂੰ ਪਹਿਲਾਂ ਜਾ, ਫਿਰ ਵੇਖਾਂਗੇ। ਇਹ ਸੁਣ ਕੇ ਬੜਾ ਅਜੀਬ ਲੱਗਾ ਹੋਣਾ।
ਹਾਂਜੀ, ਬਹੁਤ। ਇਹ ਵੀਜ਼ਾ ਵਿਆਹ ਵਾਲਾ ਚੱਕਰ ਕਾਫੀ ਸੁਣਨ ਚ ਆਉਂਦਾ। ਪਰ ਸੋਚਣ ਵਾਲੀ ਗੱਲ ਇਹ ਵੀ ਹੈ ਕਿ ਇਹ ਆਮ ਕਿਉਂ ਹੈ?
ਹਾਂ, ਮਤਲਬ ਕਿਹੜੀ ਮਜਬੂਰੀ ਹੈ?
ਬਿਲਕੁਲ, ਕੀ ਕਾਰਨ ਨੇ ਇਹਨਾਂ ਪਿੱਛੇ? ਅਜਿਹੇ ਰਿਸ਼ਤੇ ਜਿੱਥੇ ਭਰੋਸਾ ਨਹੀਂ, ਸਿਰਫ ਸਵਾਰਥ ਹੈ, ਯਾਨੀ ਨੀਂਹ ਹੀ ਕਮਜ਼ੋਰ ਹੋ ਜਾਂਦੀ ਹੈ।
ਖੈਰ, ਉਹ ਆਸਟ੍ਰੇਲੀਆ ਪਹੁੰਚੀ, ਇੱਕ ਰਿਸ਼ਤੇਦਾਰ ਦੇ ਘਰ ਰਹਿਣਾ ਪਿਆ।
ਹੂੰ।
ਪਰ ਉੱਥੇ ਜੋ ਸੁਣਿਆ ਸੀ ਉਹ ਕੁਝ ਨਹੀਂ ਮਿਲਿਆ। ਤਾਰੀਫਾਂ ਦੀ ਥਾਂ ਤਾਣੇ, ਗੁਲਾਮੀ ਵਰਗਾ ਸਲੂਕ।
ਅੱਛਾ।
ਹਾਂਜੀ, ਘਰ ਦੇ ਕੰਮ ਕਰਾਣੇ, ਰੋਟੀ ਪਕਵਾਣੀ ਤੇ ਫਿਰ ਨਿੱਕੀ ਨਿੱਕੀ ਗੱਲ ਤੇ ਬੇਇੱਜ਼ਤੀ।
ਹੱਦ ਹੋ ਗਈ।
ਹੱਦ ਤਾਂ ਉਦੋਂ ਹੋਈ ਜਦੋਂ ਕਮਰੇ ਦਾ ਕਿਰਾਇਆ ਵੀ ਮੰਗ ਲਿਆ।
ਇਹ ਤਾਂ ਹੈਰਾਨੀ ਵਾਲੀ ਗੱਲ ਹੈ। ਆਪਣੇ
ਦੇਖੋ, ਨਵੇਂ ਦੇਸ਼ 'ਚ ਜਦੋਂ ਕੋਈ ਨਿਰਭਰ ਹੁੰਦਾ ਨਾ, ਤਾਂ ਕਈ ਵਾਰ ਲੋਕ ਇੱਥੋਂ ਤੱਕ ਕਿ ਜਾਣ ਪਛਾਣ ਵਾਲੇ ਵੀ ਉਸ ਦੀ ਮਜਬੂਰੀ ਦਾ ਫਾਇਦਾ ਚੁੱਕਦੇ ਨੇ। ਇਹ ਬਹੁਤ ਦੁਖਦਾਈ ਹੁੰਦਾ ਹੈ।
ਹਾਂਜੀ।
ਤੇ ਜਦੋਂ ਉਹ ਘਰ ਫੋਨ ਕਰਦੀ ਸੀ, ਮਾਂ ਨੇ ਹੌਸਲਾ ਦੇਣਾ, ਕਹਿਣਾ, ਧੀਏ ਸਹਿ ਲੈ ਥੋੜਾ, ਕੋਈ ਨਾ, ਸਵੇਰ ਜ਼ਰੂਰ ਹੋਵੇਗੀ।
ਹੂੰ, ਮਾਂ ਦਾ ਦਿਲ, ਇੱਕ ਪਾਸੇ ਧੀ ਲਈ ਫਿਕਰ, ਦੂਜੇ ਪਾਸੇ ਸ਼ਾਇਦ ਸਮਾਜ ਦਾ ਡਰ ਜਾਂ ਬੇਵਸੀ।
ਹਾਂ, ਪਰ ਵੇਖੋ, ਇਹਨਾਂ ਹਾਲਾਤਾਂ 'ਚ ਵੀ ਮੀਨਾਕਸ਼ੀ ਨੇ ਹਿੰਮਤ ਨਹੀਂ ਹਾਰੀ। ਕੰਮ ਵੀ ਕੀਤਾ, ਪੜ੍ਹਾਈ ਵੀ ਜਾਰੀ ਰੱਖੀ, ਕਈ ਕਈ ਰਾਤਾਂ ਭੁੱਖੇ ਰਹਿ ਕੇ ਵੀ।
ਬਿਲਕੁਲ, ਕਮਾਲ ਦਾ ਹੌਸਲਾ ਸੀ।
ਹਾਂਜੀ, ਸੱਚੀ।
ਤੇ ਫਿਰ ਫਿਰ ਇੱਕ ਦਿਨ ਸੁਨੇਹਾ ਆਉਂਦਾ ਹੈ ਕਿ ਸਾਡਾ ਤੇਰਾ ਕੋਈ ਰਿਸ਼ਤਾ ਨਹੀਂ, ਅਸੀਂ ਤੈਨੂੰ ਸਵੀਕਾਰ ਨਹੀਂ ਕਰਦੇ। ਬਸ।
ਕੀ? ਸਿੱਧਾ ਮੈਸੇਜ? ਹਾਂਜੀ, ਮਨ 'ਚ ਸਵਾਲ ਆਇਆ ਹੋਣਾ, ਇਹ ਵਿਆਹ ਸੀ ਜਾਂ ਕੋਈ ਸੌਦਾ ਸੀ, ਕੋਈ ਠੱਗੀ ਸੀ?
ਬਿਲਕੁਲ। ਇਸ ਮੋੜ ਤੇ ਆ ਕੇ ਤਾਂ ਸਭ ਕੁਝ ਸਾਫ਼ ਹੋ ਗਿਆ ਕਿ ਰਿਸ਼ਤੇ 'ਚ ਪਿਆਰ, ਮੁਹੱਬਤ, ਸਾਥ ਕੁਝ ਨਹੀਂ ਸੀ, ਸਿਰਫ ਵਰਤਿਆ ਗਿਆ।
ਹੂੰ।
ਤੇ ਇਸ ਸੱਚ ਨੂੰ ਮੰਨਣਾ, ਇਸ ਦਾ ਸਾਹਮਣਾ ਕਰਨਾ ਬਹੁਤ ਹਿੰਮਤ ਚਾਹੀਦੀ ਹੈ।
ਫਿਰ ਉਸਨੇ ਮਾਪਿਆਂ ਨਾਲ ਗੱਲ ਕੀਤੀ। ਪਹਿਲਾਂ ਤਾਂ ਉਹ ਵੀ ਡਰੇ, ਉਹੀ ਗੱਲ, ਲੋਕ ਕੀ ਕਹਿਣਗੇ।
ਹਾਂ, ਇਹ ਚਾਰ ਸ਼ਬਦ, ਬਹੁਤ ਭਾਰੀ ਹੁੰਦੇ ਨੇ।
ਬਹੁਤ ਜ਼ਿਆਦਾ। ਪਰ ਫਿਰ ਮਾਂ ਨੇ ਹਿੰਮਤ ਕੀਤੀ, ਕਿਹਾ ਜੇ ਤੂੰ ਖੁਸ਼ ਨਹੀਂ ਹੈ ਨਾ, ਤਾਂ ਛੱਡ ਦੇ ਧੀਏ, ਆਪਣੀ ਜ਼ਿੰਦਗੀ ਕਿਸੇ ਹੋਰ ਦੀ ਮਰਜ਼ੀ ਨਾਲ ਕਿਉਂ ਜੀਣੀ?
ਕਮਾਲ ਹੈ। ਇੱਥੇ ਮਾਂ ਦਾ ਸਾਥ ਬਹੁਤ ਵੱਡਾ ਸਹਾਰਾ ਬਣਿਆ। ਇਹ ਸਮਾਜ ਦੇ ਡਰ ਤੇ ਆਪਣੀ ਧੀ ਦੀ ਖੁਸ਼ੀ ਦੀ ਜਿੱਤ ਸੀ।
ਹਾਂਜੀ, ਤੇ ਫਿਰ ਮੀਨਾਕਸ਼ੀ ਨੇ ਤਲਾਕ ਲਈ ਅਰਜ਼ੀ ਦੇ ਦਿੱਤੀ। ਲੋਕ ਹੱਸੇ ਵੀ, ਤਾਣੇ ਵੀ ਮਾਰੇ, ਪਰ ਉਹਨੇ ਪਿੱਛੇ ਮੁੜ ਕੇ ਨਹੀਂ ਦੇਖਿਆ।
ਸਹੀ ਕੀਤਾ।
ਤੇ ਅੱਜ ਅੱਜ ਦੀ ਗੱਲ ਕਰੀਏ ਤਾਂ ਮੀਨਾਕਸ਼ੀ ਪੋਸਟ ਗ੍ਰੈਜੂਏਟ ਹੈ, ਪੜ੍ਹਾਈ ਪੂਰੀ ਕਰ ਲਈ।
ਬਹੁਤ ਵਧੀਆ।
ਉਸ ਦੇ ਮਾਪੇ ਉਸ ਕੋਲ ਨੇ ਆਸਟ੍ਰੇਲੀਆ ਵਿੱਚ। ਜਿੰਨੇ ਵੀ ਪੁਰਾਣੇ ਕਰਜ਼ੇ ਸੀ, ਸਭ ਲਾਹ ਦਿੱਤੇ। ਤੇ ਜਿਹੜੇ ਲੋਕ ਉਸ ਨੂੰ ਤੋੜਨਾ ਚਾਹੁੰਦੇ ਸੀ, ਤਾਣੇ ਮਾਰਦੇ ਸੀ, ਅੱਜ ਉਸ ਦੀ ਕਾਮਯਾਬੀ ਨੇ ਸਭ ਦੇ ਮੂੰਹ ਬੰਦ ਕਰ ਦਿੱਤੇ ਨੇ।
ਬਿਲਕੁਲ, ਇਹ ਸਫਲਤਾ ਇੱਕ ਜਵਾਬ ਹੈ। ਇਹ ਦੱਸਦੀ ਹੈ ਕਿ ਸਵੈ ਨਿਰਭਰਤਾ ਤੇ ਸਿੱਖਿਆ 'ਚ ਕਿੰਨੀ ਤਾਕਤ ਹੁੰਦੀ ਹੈ।
ਯਕੀਨਨ, ਇਹ ਕਹਾਣੀ ਮੇਰੇ ਖਿਆਲ 'ਚ ਉਹਨਾਂ ਸਾਰੀਆਂ ਕੁੜੀਆਂ ਲਈ ਇੱਕ ਪ੍ਰੇਰਣਾ ਹੈ ਜਿਹੜੀਆਂ ਹਿੰਮਤ ਰੱਖਦੀਆਂ ਨੇ, ਹਾਰ ਨਹੀਂ ਮੰਨਦੀਆਂ ਤੇ ਆਪਣੇ ਅਸੂਲਾਂ ਤੇ ਆਪਣੀ ਮਰਜ਼ੀ ਨਾਲ ਜਿਊਣਾ ਚਾਹੁੰਦੀਆਂ ਨੇ।
ਹਾਂਜੀ। ਤੇ ਅਖੀਰ 'ਚ ਇੱਕ ਸਵਾਲ ਮਨ 'ਚ ਆਉਂਦਾ ਕਿ ਕੀ ਇੱਕ ਇਨਸਾਨ ਨੂੰ, ਖਾਸ ਕਰਕੇ ਇੱਕ ਔਰਤ ਨੂੰ, ਆਪਣੀ ਖੁਸ਼ੀ ਨਾਲ, ਆਪਣੇ ਸਵੈਮਾਨ ਨਾਲ ਜੀਣ ਦਾ ਹੱਕ ਨਹੀਂ ਹੈ?
ਹੂੰ, ਬਿਲਕੁਲ, ਸੋਚਣ ਵਾਲੀ ਗੱਲ ਹੈ।
ਉਸ ਕੁੜੀ ਦਾ ਫੈਸਲਾ ਸਮਾਜ ਦੀ ਨਜ਼ਰ 'ਚ ਸ਼ਾਇਦ ਗਲਤ ਹੋਵੇ, ਪਰ ਆਪਣੀ ਜ਼ਿੰਦਗੀ ਲਈ ਸ਼ਾਇਦ ਉਹੀ ਸਹੀ ਸੀ।
ਸਹੀ ਗੱਲ। ਖੈਰ, ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ, ਹੋਰ ਵਿਚਾਰਾਂ ਨਾਲ ਕੱਲ ਫਿਰ ਮਿਲਾਂਗੇ। ਤੇ ਹਾਂ, ਜੇ ਕਿਸੇ ਨੇ ਆਪਣੀ ਕੋਈ ਕਹਾਣੀ ਸਾਂਝੀ ਕਰਨੀ ਹੋਵੇ ਤਾਂ ਜ਼ਰੂਰ ਦੱਸਣਾ। ਸਲਾਮ ਹੈ ਇਸ ਹੌਸਲੇ ਨੂੰ।